ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਸੱਚੇ ਪਾਤਸ਼ਾਹ ਨੇ ਜੋ ਸਾਨੂੰ ਲਿਖਾਇਆ ਹੈ, ਹਰ ਬਾਣੀ ਦੇ ਗ੍ਰੰਥ ਦਿੱਤੇ ਹੈ, ਉਹ ਸਾਡੇ ਵਾਸਤੇ ਬ੍ਰਹਮ ਮਤ ਹੈ। ਹਜ਼ੂਰ ਸ਼ਹਿਨਸ਼ਾਹ ਨੇ ਲਿਖਾਇਆ, ਪ੍ਰਭ ਨੇ ਦਿੱਤੀ ਬ੍ਰਹਮ ਮਤ, ਮਨ ਮਤ ਦਾ ਗੇਰਾ ਟਾਲੀਐ। ਜੇ ਅਸੀਂ ਪ੍ਰਮਾਤਮਾ ਦੇ ਵੱਲੋਂ ਦਿੱਤੀ ਹੋਈ ਮੱਤ ਦੇ ਉੱਤੇ ਰਹਿੰਦੇ ਹਾਂ, ਫਿਰ ਕੋਈ ਲੜਾਈ ਝਗੜਾ ਨਹੀਂ ਰਹਿੰਦਾ। ਜਦੋਂ ਅਸੀਂ ਆਪਣੀ ਮਨਮਤ ਨੂੰ ਵਿੱਚ ਵਾੜਦੇ ਹਾਂ ਔਰ ਮਨਮਤ ਆਪਣੇ ਹਿਸਾਬ ਨਾਲ ਚੱਲਦੀ ਆ, ਫਿਰ ਸੰਸਾਰੀ ਵਿਵਾਦ ਸ਼ੁਰੂ ਹੋ ਜਾਂਦਾ। ਕਿਉਂਕਿ ਪਰਮਾਤਮਾ ਦੀ ਬ੍ਰਹਮ ਮਤ ਜਿਹੜੀ ਆ, ਉਹ ਸਦਾ ਸਦੀਵੀਂ, ਹਮੇਸ਼ਾ ਹੀ ਜੁਗੋ ਜੁਗ ਉਹੀ ਰਹਿਣੀ। ਤੇ ਸਾਡੀ ਆਪਣੀ ਮਨਮਤ ਜਿਹੜੀ ਆ, ਉਹ ਹਰ ਇਨਸਾਨ ਦੇ ਨਾਲ ਬਦਲਦੀ ਰਹਿਣੀ ਹੈ। ਮੈਂ ਕੁਛ ਆਪਣੀ ਮਤ ਦਊਂਗਾ, ਹੋਰ ਮੇਰਾ ਵੀਰ ਕੋਈ ਮਤ ਦੱਸੇਗਾ, ਕੋਈ ਮਤ ਦੱਸੇਗਾ, ਲੇਕਿਨ ਜੋ ਪ੍ਰਮਾਤਮਾ ਨੇ ਲਿਖਾਇਆ ਹੋਇਆ ਸਾਨੂੰ, ਉਹ ਸਾਡੇ ਵਾਸਤੇ ਬ੍ਰਹਮ ਮਤ ਆ, ਉਸ ਦੇ ਉੱਤੇ ਹੀ ਰਹਿਣਾ। ਸੋ ਸੱਚੇ ਪਾਤਸ਼ਾਹ ਨੇ ਸਾਨੂੰ ਬ੍ਰਹਮ ਮਤ ਦੇ ਵਿੱਚ ਕੀ ਦੱਸਿਆ? ਪਹਿਲਾਂ ਸਾਰਿਆਂ ਤੋਂ ਇਸ਼ਟ ਕਿਸ ਨੂੰ ਮੰਨਣਾ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਔਰ ਉਹ ਸੱਚੇ ਪਾਤਸ਼ਾਹ ਨੇ ਇਸ਼ਟ ਦੇ ਵਿੱਚ ਦੱਸਿਆ ਕਿਹੜਾ ਇਸ਼ਟ ਹੈ ਸਾਨੂੰ? ਜਦ ਆਵਾਂ 994 ਚੌਕੜੀ ਜੁਗ ਪਿੱਛੋਂ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਮੇਰਾ ਹੋਵੇ ਜੈਕਾਰਾ, ਦੂਜਾ ਇਸ਼ਟ ਨਾ ਕੋਈ ਮਾਰੇ। ਇਸ ਤੋਂ ਇਲਾਵਾ ਹੋਰ ਕੋਈ ਸਾਡਾ ਇਸ਼ਟ ਨਹੀਂ ਹੈ। ਜਿੱਥੇ ਵੀ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਜੈਕਾਰਾ ਲਾਇਆ ਜਾਂਦਾ ਹੈ, ਲਾ ਕੇ ਸਤਸੰਗ ਕੀਤਾ ਜਾਂਦਾ ਹੈ, ਉੱਥੇ ਆਪਾਂ ਖੁਸ਼ੀ-ਖੁਸ਼ੀ ਸ਼ਾਮਲ ਹੋਣਾ ਹੈ। ਜੇ ਅਸੀਂ ਮਹਾਰਾਜ ਦੇ ਹੁਕਮ ਤੋਂ ਆਸੇ-ਪਾਸੇ ਇਨਮਿਨ ਰਹਿੰਦੇ ਹਾਂ, ਆਪਣੀ ਮੱਤ ਨਾਲ ਚੱਲਦੇ ਹਾਂ, ਫਿਰ ਵਿਵਾਦ ਸ਼ੁਰੂ ਹੋ ਜਾਂਦੇ।
ਸੋ ਇਹ ਮੈਂ ਹਰਬਾਣੀ ਇਸੇ ਨਾਲ ਸੰਬੰਧਿਤ 26 ਮੱਘਰ ਸ਼ਹਿਨਸ਼ਾਹੀ ਸੰਮਤ 2 ਮਾਈ ਭਾਗੋ ਦੇ ਗ੍ਰਹਿ ਪਿੰਡ ਬਿਲਗਾ ਜ਼ਿਲ੍ਹਾ ਜਲੰਧਰ ਦੇ ਵਿੱਚ ਉਚਾਰੀ ਹੈ ਸੱਚੇ ਪਾਤਸ਼ਾਹ ਨੇ। ਔਰ ਇਹ ਹੈ ਕੁਐਸਚਨ ਆਨਸਰ। ਕੁਐਸਚਨ ਕਿਹਨੇ ਕੀਤਾ? ਬਿਆਸ ਨੇ। ਕਿਹਨੂੰ? ਗੋਬਿੰਦ ਸਤਿਗੁਰ ਸ਼ਬਦ। ਔਰ ਆਪਾਂ ਬੜੇ ਧਿਆਨ ਨਾਲ ਸੁਣਨਾ ਵੀ ਕੁਐਸਚਨ ਕੀ ਕੀਤਾ ਤੇ ਸਤਿਗੁਰ ਨੇ ਜਵਾਬ ਕੀ ਦਿੱਤਾ ਉਸ ਦਾ। ਬਿਆਸ ਕਿਹਾ ਗੋਬਿੰਦ ਕਲਯੁਗ ਅੰਤ ਭਗਤਾਂ ਦੀ ਕੀ ਪਹਿਚਾਣ, ਗੁਰਮੁਖਾਂ ਦਾ ਲੇਖ ਦੇ ਸਮਝਾਈ। ਆ ਬਿਆਸ ਕਹਿ ਰਿਹਾ, ਕਿਸ ਦਾ ਕਰਨ ਧਿਆਨ ਇਸ਼ਟ ਕਵਣ ਮਨਾਈ। ਇਹ ਬਿਆਸ ਸਤਿਗੁਰ ਸ਼ਬਦ ਨੂੰ ਕੁਐਸਚਨ ਕਰਦਾ ਵੀ ਉਹ ਧਿਆਨ ਕਿਹਦਾ ਕਰਨਗੇ ਤੇ ਇਸ਼ਟ ਕਿਹੜਾ ਮੰਨਣਾ। ਕਿਸ ਦਾ ਸੁਣਨ ਗਿਆਨ ਕਵਣ ਸੱਚ ਪੜ੍ਹਾਈ ਆ, ਕਿਸ ਦਾ ਰੱਖਣ ਧਿਆਨ ਕਿਸ ਦੀ ਗੋਦ ਸੁਹਾਈ ਆ। ਕਿਸ ਤੋਂ ਮੰਗਣ ਦਾਨ ਕਿਸ ਅੱਗੇ ਝੋਲੀ ਡਾਈ ਆ। ਇਹ ਹੁਣ ਬਿਆਸ ਕੁਐਸਚਨ ਕਰ ਰਿਹਾ ਭਗਤਾਂ ਵਾਸਤੇ, ਪਰ ਬੜੇ ਧਿਆਨ ਨਾਲ ਆਪਾਂ ਸੁਣਨਾ। ਕਿਸ ਤੋਂ ਲੈਣ ਅੰਮ੍ਰਿਤ ਪੀਣ ਖਾਣ, ਕਿਸ ਦੁਆਰੇ ਰਸ ਚੁਆਈ ਆ। ਕਿਸ ਦਾ ਢੋਲਾ ਗੀਤ ਗਾਣ, ਕਿਸ ਦੇ ਅੱਗੇ ਸੀਸ ਨਿਵਾਈ ਆ। ਕਿਸ ਦੇ ਚਰਨ ਕਰਨ ਪ੍ਰਣਾਮ, ਬੰਦਨਾ ਡੰਡਾਵਤ ਕਿਹੜੀ ਥਾਈ ਆ। ਕਿਸ ਦੇ ਹੋਣ ਗੁਲਾਮ, ਖਾਦਮ ਹੋ ਕੇ ਸੇਵ ਕਮਾਈ ਆ। ਕਿਸ ਦਾ ਸੁਣਨ ਪੈਗਾਮ, ਕਿਸ ਦੀ ਚੱਲਣ ਰਜ਼ਾਈ ਆ। ਇਹ ਕੁਐਸਚਨ ਸਾਰਾ ਕਿਹਨੇ ਕੀਤਾ? ਬਿਆਸ ਨੇ ਸਤਿਗੁਰ ਸ਼ਬਦ। ਹੁਣ ਅੱਗੇ ਸਤਿਗੁਰ ਸ਼ਬਦ ਪਰਮਾਤਮਾ ਕੀ ਆਨਸਰ ਦਿੰਦਾ ਹੈ, ਉਹ ਆਪਾਂ ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਇਹ ਸਵਾਲ ਹੈ ਤੇ ਆਪਾਂ ਜਵਾਬ ਜੋ ਦਿੱਤੇ ਆ ਉਹ ਜਵਾਬਾਂ ਨੂੰ ਆਪਣੇ ਉੱਤੇ ਲਾਗੂ ਕਰਨਾ, ਆਪਣੀ ਮਨਮਤ ਅਨੁਸਾਰ ਕੁਝ ਨਹੀਂ ਕਰਨਾ, ਆਪਾਂ ਗੁਰਮਤਿ ਤੇ ਚੱਲਣਾ ਜੋ ਬ੍ਰਹਮਤ ਦਿੱਤੀ ਗਈ ਉਹਦੇ ਅਨੁਸਾਰ। ਗੋਬਿੰਦ ਕਿਹਾ ਬਿਆਸ ਉੱਠ ਵੇਖ ਨਿਸ਼ਾਨ, ਨਿਸ਼ਾਨਾ ਦਿਆਂ ਵਿਖਾਈਆ। ਵੇਖ ਆਹ ਨਿਸ਼ਾਨ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਾ ਕਿਹੜਾ ਹੈ? ਉਹ ਸ਼ਬਦ ਅਗੰਮੀ ਸੁਣਨ ਗਿਆਨ, ਉਹ ਸ਼ਬਦ ਦਾ ਗਿਆਨ ਸੁਣਨਗੇ, ਆਪਣੀ ਮਨਮਤ ਦੇ ਵਿੱਚ ਕੁਛ ਐਡ ਨਹੀਂ ਕਰਨਗੇ। ਚਾਰ ਯੁੱਗ ਤੋਂ ਵੱਖਰੀ ਕਰਨ ਪੜ੍ਹਾਈ ਆ, ਇੱਕੋ ਇਸ਼ਟ ਮੰਨਣ ਸ਼੍ਰੀ ਭਗਵਾਨ, ਜੋ ਸਭ ਦਾ ਪਿਤਾ ਮਾਈ। ਇਹ ਇਸ਼ਟ ਮੰਨਣਾ ਜਿਹੜਾ ਸਾਨੂੰ ਸਤਿਗੁਰ ਨੇ ਦਿੱਤਾ ਹੈ। ਸੱਚ ਪ੍ਰੀਤੀ ਅੰਮ੍ਰਿਤ ਰਸ ਪੀਣ ਖਾਣ, ਦੂਜੀ ਤ੍ਰਿਸ਼ਨਾ ਨਾ ਕੋਈ ਰਖਾਈ। ਕਿਹੜਾ ਅੰਮ੍ਰਿਤ ਰਸ ਕਿਹੜਾ ਸਾਨੂੰ ਮਿਲਣਾ? ਸੱਚੀ ਪ੍ਰੀਤ ਦਾ।
ਜੇ ਅਸੀਂ ਸੱਚੀ ਪ੍ਰੀਤ ਕਰਦੇ ਹਾਂ, ਕਿਸੇ ਨਾਲ ਨਿੰਦਿਆ ਨਹੀਂ ਕਰਦੇ, ਈਰਖਾ ਨਹੀਂ ਕਰਦੇ, ਵੈਰ ਵਿਰੋਧ ਨਹੀਂ ਕਰਦੇ, ਫਿਰ ਅਸੀਂ ਪ੍ਰਮਾਤਮਾ ਦੇ ਹੁਕਮ ਮੁਤਾਬਕ ਹਾਂ, ਫਿਰ ਅਸੀਂ ਬ੍ਰਹਮ ਮਤ ਨੂੰ ਲੱਗਦੇ ਹਾਂ। ਜੇ ਇੱਕ ਦੂਜੇ ਗੁਰਸਿੱਖ ਦੇ ਪ੍ਰਤੀ ਆਪਾਂ ਈਰਖਾ ਰੱਖਦੇ ਹਾਂ, ਵੈਰ ਵਿਰੋਧ ਰੱਖਦੇ ਹਾਂ, ਉਹਨੂੰ ਕਿਸੇ ਨਾਲ ਜੋੜਦੇ, ਕੋਈ ਕੁਛ ਜੋੜਦੇ ਹਾਂ, ਉਹ ਸਾਡੀ ਮਨਮਤ ਹੈ। ਮਨਮਤ ਹਮੇਸ਼ਾ ਵਿਵਾਦ ਖੜਾ ਕਰਦੀ ਹੈ। ਸੱਚਖੰਡ ਨਿਵਾਸੀ ਕਰ ਪ੍ਰਵਾਨ, ਲੇਖਾ ਸਭ ਦਾ ਦੇ ਲਗਾਈਆ, ਉਹਨਾਂ ਨੇ ਗਾਉਣਾ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਾਗ ਆਪਣਾ ਲੈਣਾ ਪਾਈਆ। ਇਹ ਇਸ਼ਟ ਆਹੀ ਗਾਉਣਾ ਹੈ, ਇਹਨੂੰ ਹੀ ਦਿਨ ਰਾਤ ਆਪਾਂ ਧਿਆਉਣਾ ਹੈ। ਇਸ ਤੋਂ ਵੱਖ ਵਿਵਾਦ ਆਪਣੀ ਮਨਮਤ ਦਾ ਨਹੀਂ ਕਰਨਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, Nehklank ਨਰੈਣ ਨਰ, ਹਰ ਜਨ ਸਾਚੇ ਆਪਣੇ ਰੰਗ ਰੰਗਾਈਆ। ਫਿਰ ਉਹ ਜਿਹੜੇ ਹਰ ਜਨ ਸੱਚੇ ਆ, ਉਹ ਨੇ ਪਰਮਾਤਮਾ ਨੇ ਆਪਣੇ ਰੰਗ ਦੇ ਵਿੱਚ ਰੰਗ ਲੈਣੇ। ਸੋ ਇਹ ਸੱਚੇ ਪਾਤਸ਼ਾਹ ਨੇ ਜੋ ਬਾਣੀ ਲਿਖਾਈ, ਮੈਂ ਪਹਿਲਾਂ ਲਾਈਨ ਬੋਲੀ ਸੀਗੀ 17 ਹਾੜ ਦੀ, ਉਹ ਇਹੀ ਸੀਗੀ ਕਿ ਪ੍ਰਭ ਨੇ ਦਿੱਤੀ ਬ੍ਰਹਮ ਮਤ, ਮਨ ਮਤ ਦਾ ਡੇਰਾ ਢਾਈਆ। ਸਾਨੂੰ ਜਦੋਂ ਪ੍ਰਭ ਨੇ ਬ੍ਰਹਮ ਮਤ ਦਿੱਤੀ ਆ, ਅਸੀਂ ਆਪਣੀ ਮਨ ਮਤ ਕਿਉਂ ਵਿੱਚ ਵਾੜਦੇ ਹਾਂ? ਜੇ ਮਨ ਮਤ ਵਿੱਚ ਵਾੜਦੇ ਆ ਤਾਂ ਫਿਰ ਸਾਡੇ ਵਿਵਾਦ ਸ਼ੁਰੂ ਹੁੰਦੇ ਆ। ਮਨ ਮਤ ਥੋੜੇ ਸਮੇਂ ਦੀ ਹੁੰਦੀ ਆ, ਉਹ ਮੇਰੇ ਨਾਲ ਮੇਰੇ ਨਾਲ ਖਤਮ ਹੋ ਜਾਏਗੀ, ਦੂਜੇ ਨਾਲ ਆਏਗੀ, ਦੂਜੇ ਨਾਲ ਖਤਮ ਹੋ ਜਾਏਗੀ, ਲੇਕਿਨ ਬ੍ਰਹਮ ਮਤ ਜਿਹੜੀ ਆ ਉਹ ਜੁਗੋ ਜੁਗ ਸਦਾ ਸਦੀਵੀ ਰਹਿਣ ਵਾਲੀ ਆ। ਸੋ ਵੀਰ ਜੀ, ਸੈਕਟਰੀ ਸਾਹਿਬ ਖੜੇ ਹੋ ਗਏ ਆ, ਸਮਾਂ ਇੰਨਾ ਹੀ ਦਿੱਤਾ, ਫਿਰ ਅੱਗੇ ਆਪਾਂ ਕਰਾਂਗੇ। ਸੋ ਇਹੀ ਕੁਐਸਚਨ ਆਨਸਰ ਅੱਗੇ ਫਿਰ ਕੀਤੇ ਹੋਏ ਆ ਬਿਆਸ ਨੇ ਸਤਿਗੁਰ ਦੇ ਅੱਗੇ। ਔਰ ਸਾਨੂੰ ਇਹੀ ਬਾਰ-ਬਾਰ ਜਣਾਈ ਦਿਖਾਈ ਗਈ ਆ ਕਿ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਦੱਸ ਕੇ ਛੰਦ ਬੰਦ ਬੰਦ ਬੰਦਗੀ ਲੇਖੇ ਲਾਈ ਆ। ਬੰਦਗੀ ਲੇਖੇ ਸਾਡੀ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇ ਮਗਰ ਹੀ ਲੱਗਣੀ ਆ। ਜਿੱਥੇ ਇਹ ਜੈਕਾਰਾ ਬੋਲਿਆ ਜਾਂਦਾ, ਉੱਥੇ ਨਿਰਵਿਘਨ ਬਿਨਾਂ ਕਿਸੇ ਵੈਰ ਤੋਂ ਉੱਥੇ ਸਤਸੰਗ ਦੇ ਵਿੱਚ ਜਾ ਕੇ ਆਪਾਂ ਹਾਜ਼ਰ ਹੋਣਾ। ਇਹ ਸਾਨੂੰ ਬ੍ਰਹਮ ਮੱਤ ਦਿੱਤੀ। ਸੋ ਵੀਰ ਜੀਓ, ਹਰ ਬਾਣੀ ਪੜ੍ਹਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਕੋਈ ਗਲਤੀ ਹੋ ਗਈ ਹੋਵੇ ਤੇ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।